ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਬੱਚੇ ਚੱਲੇ ਸੀਗੇ ਸਕੂਲ, ਉਹਨਾਂ ਦੇ ਟਿਫਨ ਮੈਂ ਪੈਕ ਕਰਤੇ ਸੀਗੇ। ਲੰਚ ਬਾਕਸ ਤੇ ਫਰੂਟ ਬ੍ਰੇਕ ਦੇ ਆਪਣਾ ਫਰੂਟ ਟਿਫਨ ਪੈਕ ਕਰਕੇ ਰੱਖਤੇ ਸੀਗੇ। ਬੈਗ ਵਿੱਚ ਉਹਨਾਂ ਨੇ ਆਪਣੀਆਂ ਬੁੱਕਸ ਵਗੈਰਾ ਪਾ ਲਈਆਂ ਸੀ। ਇੱਥੇ ਕਰ ਰਹੇ ਸੀਗੇ ਬੱਚੇ ਬ੍ਰੇਕਫਾਸਟ, ਇਹਨਾਂ ਲਈ ਮੈਂ ਬਣਾਤੇ ਸੀਗੇ ਪਰਾਂਠੇ ਤੇ ਸਕੂਲ 'ਚ ਲੈ ਕੇ ਜਾਣਗੇ ਭਿੰਡੀਆਂ ਸਬਜ਼ੀ। ਇੱਥੇ ਅਵਿਜੋਤ ਸੰਗ ਰਿਹਾ ਸੀਗਾ ਕਿਉਂਕਿ ਇਹਨੇ ਰਾਤ ਨਹਾ ਕੇ ਗੁੱਤ ਕਰਕੇ ਪੈ ਗਿਆ ਸੀ, ਸਿਰ ਨਾ ਵਾਸ਼ ਕੀਤਾ ਸੀਗਾ, ਉਹਦੇ ਕਰਕੇ ਨਾ ਫਿਰ ਇਹਨੂੰ ਇਹ ਹੋ ਗਿਆ ਵੀ ਮੈਂ ਗੁੱਤ ਕਰਤੀ ਸੀਗੀ, ਵੀ ਗੁੱਤ ਕਰੀ ਹੋਈ ਹੈ, ਮੈਨੂੰ ਦਿਖਾਓ ਨਾ, ਤੇ ਤਾਂ ਕਰਕੇ ਮੈਂ ਦਿਖਾਇਆ
ਲੁੱਕ ਰਿਹਾ ਸੀਗਾ। ਇੱਥੇ ਮੈਂ ਅਵਿਜੋਤ ਦਾ ਸਿਰ ਵਾਹ ਲਿਆ ਸੀਗਾ ਤੇ ਅਵਿਜੋਤ ਦਾ ਸਿਰ ਵਾਹ ਕੇ ਫਿਰ ਮੈਂ ਪਟਕਾ ਸੈੱਟ ਕਰਨ ਲੱਗ ਗਈ ਸੀਗੀ ਉਹਦਾ, ਕਿਉਂਕਿ ਮਤਲਬ ਕਿ ਵਾਲ ਵਗੈਰਾ ਤੁਹਾਨੂੰ ਪਤਾ ਪਟਕੇ 'ਚ ਫਿਰ ਬਾਅਦ 'ਚ ਸੈੱਟ ਕਰਨੇ ਪੈਂਦੇ ਨੇ। ਤੇ ਉੱਥੇ ਮੈਂ ਪਟਕਾ ਸੈੱਟ ਕਰਕੇ ਫਿਰ ਸਹਿਜ ਦਾ ਸਿਰ ਲੱਗ ਗਈ ਸੀਗੀ ਵਾਹੁਣ, ਤੇ ਇਸ ਤੋਂ ਬਾਅਦ ਸਹਿਜ ਦਾ ਸਿਰ ਵਾਹੂੰਗੀ। ਇਹ ਆ ਜੀ ਮੇਰੀ ਵੀਡੀਓ ਕੱਲ੍ਹ ਦੀ ਆ, ਮਤਲਬ ਕਿ ਸ਼ੁੱਕਰਵਾਰ ਦੀ, ਨਾ ਸ਼ੁੱਕਰਵਾਰ ਦੀ, ਸੌਰੀ, ਸ਼ੁੱਕਰਵਾਰ ਨੂੰ ਤੁਹਾਨੂੰ ਅੱਜ ਮਿਲੂਗੀ ਇਹ। ਅੱਜ ਮੈਂ ਐਡਿਟ ਕਰ ਰਹੀ ਹਾਂ, ਕੱਲ੍ਹ ਮੈਂ ਐਡਿਟ ਨਹੀਂ ਕੀਤਾ ਵਲੌਗ। ਤੇ ਇਹ ਮੇਰਾ ਵਲੌਗ ਵੀਰਵਾਰ ਦਾ। ਮੈਂ ਮਤਲਬ ਕਿ ਸਵੇਰੇ ਮੇਰੇ ਨਾ ਰਾਤ ਦਰਦ ਹੋਣ ਲੱਗ ਗਿਆ ਸੀਗਾ ਪੇਟ ਦੇ ਵਿੱਚ, ਬਸ ਸਾਰੀ ਰਾਤ ਮੈਂ ਸੁੱਤੀ ਨਹੀਂ ਹੈਗੀ, ਹੈ ਨਾ। ਉਸ ਤੋਂ ਬਾਅਦ ਸਵੇਰੇ ਉੱਠ ਕੇ ਮੈਂ ਪਹਿਲਾਂ ਤਾਂ ਤਬੀਅਤ ਖਰਾਬ ਜਿਹੀ ਸੀਗੀ, ਫਿਰ ਮੈਂ ਆਪਣੀ ਹਿੰਮਤ ਜਿਹੀ ਕਰੀ ਵੀ ਬੱਚਿਆਂ ਦਾ ਫਸਟ ਡੇ ਸਕੂਲ ਆ ਨਾ, ਵੀ ਮੈਂ ਭੇਜਣੇ ਨੇ ਤੇ ਇਹਨਾਂ ਦੀ ਸਟੱਡੀ ਵੀ ਸ਼ੁਰੂ ਹੋ ਜਾਣੀ ਅੱਜ ਤੋਂ, ਤਾਂ ਕਰਕੇ ਫਿਰ ਮੈਂ ਉੱਠ ਗਈ ਸੀਗੀ। ਤੇ ਹੁਣ ਅੱਜ ਮੈਂ ਵਲੌਗ ਐਡਿਟ ਕਰ ਰਹੀ ਹਾਂ, ਮਤਲਬ ਕਿ ਤੁਹਾਡੇ ਕੋਲ ਅੱਜ ਮਿਲੂਗਾ। ਅੱਜ ਸੌਰੀ ਜੀ, ਅੱਜ ਤੁਹਾਨੂੰ ਫਿਰ ਵਲੌਗ ਲੇਟ ਮਿਲੂਗਾ ਮੇਰਾ। ਮਤਲਬ ਕਿ ਮੈਂ 11 ਵਜੇ ਦਾ ਸੋਚਿਆ ਸੀਗਾ ਵੀ ਮੈਂ ਪਾਇਆ ਕਰੂੰਗੀ। ਮੈਂ ਬਿਮਾਰ ਹੋ ਗਈ, ਮੈਨੂੰ Typhoid ਹੋਇਆ ਹੋਇਆ ਤੇ ਇਨਫੈਕਸ਼ਨ ਹੋਈ ਹੋਈ ਆ ਕਾਫੀ ਜ਼ਿਆਦਾ, ਤਾਂ ਕਰਕੇ ਮੇਰੇ ਤੋਂ ਵਲੌਗ ਕੱਲ੍ਹ ਐਡਿਟ ਨਹੀਂ ਹੋਇਆ ਹੈਗਾ। ਬਾਕੀ ਤੁਸੀਂ ਵਲੌਗ ਦੇ ਵਿੱਚ ਬਣੇ ਰਹੋ। ਲਾਸਟ 'ਚ ਮੇਰੀ ਕਾਫੀ ਜ਼ਿਆਦਾ ਮੈਨੂੰ ਫੀਵਰ ਵਗੈਰਾ ਹੋ ਗਿਆ ਸੀਗਾ, ਕਿਉਂਕਿ ਮੈਨੂੰ ਹਰ ਸਾਲ ਹੋ ਹੀ ਜਾਂਦਾ ਹੈ, ਮਤਲਬ ਕਿ ਮੈਨੂੰ ਸਹਿਜ ਵੀ ਵਾਰ ਤਾਂ ਪੂਰਾ ਟਾਈਮ ਹੀ ਰਿਹਾ ਸੀਗਾ Typhoid. ਇਹ ਮੈਨੂੰ ਕਾਫੀ ਟਾਈਮ ਤੋਂ ਹੁੰਦਾ ਹੈ, ਕਾਫੀ। ਇੱਕ ਵਾਰ ਮੈਂ ਇੰਜੈਕਸ਼ਨ ਵੀ ਲਵਾਏ ਸੀ, ਕਹਿੰਦੇ ਵੀ ਮੁੜ ਕੇ ਹੁੰਦਾ ਨਹੀਂ ਹੈਗਾ, ਬਟ ਉਹਨਾਂ ਨਾਲ ਵੀ ਕੋਈ ਫਰਕ ਨਹੀਂ ਪਿਆ, ਮੈਨੂੰ ਹੋ ਕੇ ਹੀ ਹਟਦਾ ਏ। ਤੇ ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਜਿਨ੍ਹਾਂ ਨੂੰ ਹੁੰਦਾ ਏ Typhoid, ਉਹ ਮੇਰੀ ਹੈ ਨਾ ਸਮਝ।
6:15 ਹੋ ਗਏ, ਨਾ 6:15, ਸੌਰੀ, 6 ਵੱਜ ਕੇ 40 ਮਿੰਟ ਹੋ ਗਏ। ਬੱਚੇ ਰੈਡੀ ਸ਼ੈਡੀ ਹੋ ਗਏ ਤੇ ਹੁਣ ਆਪਣਾ ਜਾਣਗੇ ਸਕੂਲ। ਤੇ ਇਹਨਾਂ ਦੀ ਵੈਨ ਆਊਗੀ 7 ਵੱਜ ਕੇ 5-10 ਮਿੰਟ ਤੇ। ਚੱਲ ਸ਼ਾਮ ਨੂੰ ਜਾ ਆਇਓ ਗੁਰਦੁਆਰਾ ਸਾਹਿਬ, ਸ਼ਾਮ ਨੂੰ ਜਾ ਆਇਓ ਪੁੱਤ, ਨਾਲੇ ਉਹ ਪ੍ਰਸ਼ਾਦ ਚੜਾ ਕੇ ਆਇਓ, ਯਾਦ ਰੱਖਿਓ ਅੱਜ। ਅਭੀ ਕਿ ਚਿੰਗਮ ਲੱਗ ਗਿਆ ਸਵੇਰੇ ਸਵੇਰੇ ਖਾਣ ਤੋਂ।
ਕਿੰਨਾ ਟਾਈਮ ਹੁਣ ਦੇਖ ਲਓ।
ਬ੍ਰੇਕਫਾਸਟ ਕਰ ਲਿਆ, ਚਾਹ ਪੀ ਲਈ, ਨਹਾ ਲਏ ਔਰ ਬੈਗ ਸ਼ੈਗ ਆਪਣੇ ਰੈਡੀ ਸ਼ੈਡੀ ਇਹਨਾਂ ਦੇ ਕਰਤੇ।
ਕੋਟੀ ਪਾ ਕੇ ਜਾਂਦੇ ਸੀ, ਸਵੈਟਰ ਪਾ ਕੇ ਜਾਂਦੇ ਸੀ, ਉਹ ਲਈ ਟੀ-ਸ਼ਰਟ ਪਾ ਕੇ ਜਾਂਦੇ ਆ। ਹੁਣ ਦੱਬਿਆ ਦੱਬਿਆ ਜਾਂਦਾ।
ਮੈਂ ਉੱਠੀ ਸੀਗੀ 5:15। ਵੈਸੇ ਤਾਂ ਮੈਂ ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ, ਪਤਾ ਨਹੀਂ ਇੱਕ ਮਿੰਟ ਵੀ ਅੱਖ ਨਹੀਂ ਲੱਗੀ ਮੇਰੀ ਸਾਰੀ ਰਾਤ 'ਚ।
ਪਿੱਛੋਂ ਤੇਰੀ ਪਿੱਛੋਂ ਹੋ ਰਹੀ ਹੈ।
ਪਤਾ ਨਹੀਂ ਕੀ ਚੱਕਰ, ਰਾਤ ਮੈਨੂੰ ਸਾਰੀ ਰਾਤ ਨੀਂਦ ਪਤਾ ਨਹੀਂ ਕਿਉਂ ਨਹੀਂ ਆਈ ਹੈਗੀ। ਇੱਕ ਮਿੰਟ ਨਹੀਂ ਸੁੱਤੀ ਮੈਂ, ਇੰਨੀ ਕੋਸ਼ਿਸ਼ ਕੀਤੀ।
ਦਾ ਹੋਣਾ ਤੁਹਾਡਾ। ਕਦੇ ਕਦੇ ਨੀਂਦ ਵੀ ਨਹੀਂ ਆਉਂਦੀ ਹੁੰਦੀ।
ਪੇਟ ਦਰਦ ਹੋ ਰਿਹਾ ਮੈਨੂੰ, ਇਹੀ ਆ ਵੀ ਉਹ ਦਰਦ ਸ਼ੁਰੂ ਹੋ ਰਿਹਾ ਜਿਹੜਾ ਮੇਰਾ ਸਾਲ ਕੁ ਬਾਅਦ ਹੁੰਦਾ ਹੁੰਦਾ।
ਚੁੱਪ ਕਰ ਜਾਓ, ਚੁੱਪ ਕਰ ਜਾਓ।
ਮੈਨੂੰ ਸੱਚੀ ਟੈਨਸ਼ਨ ਹੋਈ ਪਈ ਆ।
ਤੁਸੀਂ ਜੋ ਵੀ ਮੂੰਹ ਚ ਕੱਢਦੇ ਹੋ, ਸੱਚ ਹੋ ਜਾਂਦਾ ਫਿਰ। ਬਿਮਾਰ ਦੇ ਰਿਲੇਟਡ।
ਉਹ ਤਾਂ ਫਿਰ ਹੁਣ ਮੈਂ ਕੀ ਕਰਾਂ, ਮੈਨੂੰ ਤਾਂ ਆਪ ਡਰ ਲੱਗਦਾ ਵੀ ਮੇਰੇ ਸ਼ੁਰੂ ਨਾ ਹੋ ਜਾਵੇ। ਮੈਂ ਸਾਰੀ ਰਾਤ ਸੁੱਤੀ ਹੋਈ ਨਹੀਂ ਹੈਗੀ, ਇੱਕ ਮਿੰਟ ਵੀ ਅੱਖ ਨਹੀਂ ਲੱਗੀ ਮੈਨੂੰ, ਇੰਨੀ ਨੀਂਦ ਆ, ਹੁਣ ਵੀ ਨੀਂਦ ਨਹੀਂ ਆ ਰਹੀ ਹੈਗੀ। ਨਹੀਂ ਵੀ ਐਂ ਸਾਰੀ ਰਾਤ ਸੋ ਕੇ ਬੰਦੇ ਨੂੰ ਨੀਂਦ ਵੀ ਜਾਗ ਕੇ ਨੀਂਦ ਆਉਂਦੀ ਆ, ਹੁਣ ਵੀ ਨੀਂਦ ਨਹੀਂ ਆ ਰਹੀ। ਪਹਿਲਾਂ ਮੈਂ 4 ਵਜੇ ਮੈਂ ਕਿਹਾ ਚੱਲ ਉੱਠ ਕੇ
ਹੁਣ ਸੋ ਜਾਓ, ਇੱਕ ਵਾਰ ਲਾਈਟ ਵਗੈਰਾ ਬੰਦ ਕਰਕੇ।
ਮੈਂ ਹੁਣ ਪਾਪਾ ਨੂੰ ਭੇਜਣਾ, ਪਾਪਾ ਰੋਜ਼ ਉੱਠ ਕੇ ਲੇਟ ਉੱਠਣਾ, ਪਾਪਾ ਨੂੰ ਠਾਲ ਕੇ ਜਾ ਕਹਿ ਕੇ ਕਿ ਪਾਪਾ ਉੱਠ ਜਾਓ, ਕਿ ਪਾਪਾ 7 ਵੱਜ ਗਏ। ਫਿਰ ਉਸ ਤੋਂ ਬਾਅਦ ਬਸ ਜੀ ਹੁਣ ਉਸ ਤੋਂ ਬਾਅਦ ਹੁਣ ਮੈਂ ਬੱਚਿਆਂ ਨੂੰ ਤੋਰ ਕੇ ਕੱਪੜੇ ਪਾਉਣੀ ਆ ਮਸ਼ੀਨ ਦੇ ਵਿੱਚ, ਕੱਪੜੇ ਧੋਣ ਵਾਲੇ ਨੇ। ਅਤੇ ਆਪਣਾ ਬਾਕੀ ਰੋਟੀ ਮੈਂ ਉਦੋਂ ਆਪਣੇ ਬਣਾਉਂਗੀ ਸਹਿਜ ਦੇ ਪਾਪਾ ਦੀ, ਅਤੇ ਜਦੋਂ ਜਾਣ ਲੱਗਣਗੇ ਉਦੋਂ ਹੀ ਬਣਾਉਂਗੀ।
ਸਾਜਰੇ ਖਾ ਲਿਆ ਕਰ।
ਅਤੇ ਰਾਤ ਦੀ ਮੇਰੀ ਇੱਕ ਮਿੰਟ ਵੀ ਅੱਖ ਨਹੀਂ ਲੱਗੀ। ਮੇਰੇ ਨਾ ਪਤਾ ਨਹੀਂ ਕੀ ਪ੍ਰੋਬਲਮ ਹੈ, ਇੱਕ ਸਾਲ ਕੁ ਬਾਅਦ ਦਰਦ ਉੱਠਦਾ ਹੁੰਦਾ ਬਹੁਤ ਜ਼ਿਆਦਾ। ਮੈਨੂੰ ਇਹੀ ਟੈਨਸ਼ਨ ਆ ਵੀ ਉਹ ਰਾਤ ਦਾ ਮੇਰੇ ਥੋੜ੍ਹੀ ਥੋੜ੍ਹੀ ਪੇਨ ਹੋ ਰਹੀ ਆ, ਵੀ ਜ਼ਿਆਦਾ ਨਾ ਵੱਧ ਜਾਵੇ। ਇੱਕ ਮਿੰਟ ਵੀ ਮੇਰੀ ਅੱਖ ਨਹੀਂ ਲੱਗੀ ਹੈਗੀ, ਇੱਕ ਮਿੰਟ ਵੀ ਸੁੱਤੀ ਨਹੀਂ ਮੈਂ। ਇੰਨਾ ਜ਼ੋਰ ਲਾਇਆ ਸੌਣ ਦਾ ਵੀ ਮੈਂ ਸੌ ਜਾਵਾਂ, ਪਤਾ ਨਹੀਂ ਤਾਂ ਦਿਮਾਗ 'ਤੇ ਇਹ ਸੀਗਾ ਟੈਨਸ਼ਨ, ਹੁਣ ਕਿੰਨੇ ਦਿਨ ਬਾਅਦ ਸਕੂਲ ਚੱਲੇ ਹਾਂ, ਵੀ ਕਿਤੇ ਵੈਨ ਨਾ ਲੰਘ ਜਾਵੇ, ਮੇਰੇ ਤੋਂ ਉੱਠ ਨਾ ਹੋਵੇ, ਮੈਨੂੰ ਅਲਾਰਮ ਨਾ ਪਤਾ ਲੱਗੇ, ਕਿਉਂਕਿ ਹੁਣ ਲੇਟ ਉੱਠਣ ਦੀ ਥੋੜ੍ਹੀ ਜਿਹੀ ਆਦਤ ਪੈ ਗਈ ਸੀਗੀ।
ਅਸੀਂ 5 5 o'clock,
ਹੁਣ 7 ਵਜੇ, ਕਦੇ 6:30, ਕਦੇ 7, ਐਵੇਂ ਉੱਠਦੇ ਹੁੰਦੇ ਸੀਗੇ, ਕਦੇ 7:30 ਵੀ ਉੱਠੇ ਆ ਅੱਜ।
ਨਾਨਕੇ ਆਪਾਂ ਸਾਜਰੇ ਉੱਠੇ ਆ।
ਉਰੇ ਤਾਂ ਹੁਣ
ਕਿਉਂਕਿ ਹੁਣ ਆਪਾਂ ਨੇ ਸਾਜਰੇ ਜਾਣ ਲੱਗ ਜਾਣਾ ਨਾ, ਤਾਂ ਮੰਮਾ ਸਾਜਰੇ ਜਾਣ ਲੱਗ।
ਹੋਏ ਬੈਠੇ ਨੇ ਆਪਣਾ ਰੈਡੀ ਸ਼ੈਡੀ। ਕਿਵੇਂ ਲੱਗ ਰਿਹਾ ਸਕੂਲ ਜਾਣ ਲਈ ਅੱਜ?
ਵਧੀਆ।
ਮੈਂ ਬੜੇ ਸਕੂਲ ਚ ਹੋ ਗਏ ਗਾਇਸ।
ਅਭੀ ਖੁਸ਼ ਹੋਇਆ ਹੋਇਆ, ਬੜੇ ਸਕੂਲ ਚ ਹੋ ਗਿਆ ਮੈਂ।
ਅਭੀ ਅੱਜ ਬੜੇ ਸਕੂਲ 'ਚ ਚੱਲੇ ਆਪਣੇ ਚ, ਛੋਟੇ ਸਕੂਲ ਨੂੰ ਬਾਏ ਬਾਏ।
ਛੱਡ ਅਲਵਿਦਾ।
ਛੋਟੇ ਸਕੂਲ ਨੂੰ ਕਰਤੀ ਇਹਨੇ ਬਾਏ ਬਾਏ, ਨਵੇਂ ਸਕੂਲ ਨੂੰ ਕਰੂਗਾ ਜਾ ਕੇ ਹਾਏ ਹਾਏ।
ਹਾਏ ਹਾਏ।
ਕੱਲ੍ਹ ਗਿਆ ਨਹੀਂ ਹੈਗਾ ਇਹ, ਅੱਜ ਇਹਨੂੰ ਕਲਾਸ ਸਹਿਜ ਉਹੀ ਕਲਾਸ ਹੋਊਗੀ ਇਹਦੀ ਮੈਨੂੰ ਲੱਗਦਾ ਤੇਰੀ ਹੈ ਨਾ, ਜਿਹੜੀ ਸੀਗੀ ਪਹਿਲਾਂ, ਪਰ ਇਹਦੀ ਲੀਲੀ ਆ ਨਾ।
ਠੀਕ।
ਨਹੀਂ, ਮੇਰੇ ਆੜੇ ਹੈਗੇ ਨੇ।
ਹਾਂ,
ਉਹ ਕਲਾਸ ਨਹੀਂ ਹੁੰਦੀ, ਸਾਡੀ ਕਲਾਸਾਂ ਚੇਂਜ ਹੋ ਜਾਂਦੀਆਂ ਹੁੰਦੀਆਂ। ਸਾਡੇ ਨਾ ਸਟੀਕਰ ਉਤਾਰ ਕੇ ਲਗਾ ਦਿੰਦੇ ਨੇ। ਪਹਿਲਾਂ ਸਾਡੀ ਗੱਲਾਂ ਪੱਤੀ ਵਾਲਾ ਬੰਦਾ ਥੱਲੇ ਵਾਲੇ।
ਉਹਦਾ ਫਸਟ ਫਲੋਰ ਤੇ ਹੋਊਗੀ,
ਹਾਂ ਜੀ, ਫਸਟ ਫਲੋਰ।
ਤੁਹਾਡੀ ਸੈਕਿੰਡ ਤੇ ਆ, ਤੁਹਾਡੀ ਸੈਕਿੰਡ ਤੇ ਆ, ਇਹਦੀ ਫਸਟ ਤੇ ਹੋਊਗੀ।
ਤੇ ਤੁਹਾਡੇ ਦੋ ਵਾਰ ਨਹੀਂ ਪੌੜੀਆਂ ਚੜ੍ਹਦੇ, ਪਹਿਲੇ ਇੱਕ ਚੜ੍ਹਦੇ, ਫਿਰ ਉਸ ਤੋਂ ਉੱਪਰ ਚੜ੍ਹਦੇ। ਇਹਦੀ ਫਸਟ ਫਲੋਰ 'ਤੇ ਹੋਊਗੀ।
ਇਹਦੇ ਨੀਚੇ, ਮੇਰੇ ਨੀਚੇ ਆਉਂਦੀ।
ਹਾਂ।
ਨੀਚੇ, ਸਭ ਤੋਂ ਨੀਚੇ ਇੱਕ ਹੋਰ ਆ, ਫਿਰ ਉਹ ਤੋਂ ਨੀਚੇ ਹੋਰ।
ਮੈਂ ਸਹਿਜ ਦੀ ਕਲਾਸ 'ਚ ਆਇਆ ਕਰੂੰਗਾ।
ਚਲੋ ਜੀ, ਹੁਣ ਮੈਂ ਤੁਹਾਨੂੰ ਫਿਰ ਮਿਲਦੀ ਹਾਂ ਕੰਮ ਕਰਦੇ ਹੋਏ।
ਆਇਆ ਕਰੂੰਗਾ। ਮੈਂ ਵੀ ਆਇਆ ਕਰੂੰਗੀ ਬਚਿੱਤਰ ਕੋ ਆਇਆ ਕਰੂੰਗੀ।
ਹਾਂਜੀ, ਇੱਥੇ ਮੈਂ ਬੱਚਿਆਂ ਨੂੰ ਸਕੂਲ ਤੋਰ ਕੇ ਝਾੜੂ ਪੋਚਾ ਲਗਾ ਲਿਆ ਸੀਗਾ। ਝਾੜੂ ਪੋਚਾ ਲਗਾ ਕੇ, ਭਾਂਡੇ ਵਗੈਰਾ ਧੋ ਕੇ ਬਾਹਰ ਮੈਂ ਕੱਪੜੇ ਪਹਿਲਾਂ ਪਾ ਲਏ ਸੀਗੇ ਮਸ਼ੀਨ ਦੇ ਵਿੱਚ। ਮੈਨੂੰ ਇਹ ਸੀਗਾ ਵੀ ਮੈਂ ਰੈਸਟ ਕਰੂੰਗੀ ਹੈ ਨਾ, ਵੀ ਚਲੋ ਵੀ ਮੈਂ ਜਿਵੇਂ ਸਾਰੀ ਰਾਤ ਸੁੱਤੀ ਨਹੀਂ ਹੈਗੀ। ਇੱਥੇ ਟਾਈਮ ਸੀਗਾ 8:30 ਵਜੇ ਦਾ ਟਾਈਮ ਸੀ, 8:45 ਵਜੇ ਦਾ। ਮੈਨੂੰ ਸੀਗਾ ਵੀ ਮੈਂ ਚਲੋ ਸਾਝਰੇ ਕੰਮ ਨਿਬੇੜ ਕੇ ਵੀ ਮੈਂ ਸੌਣ ਦੀ ਕੋਸ਼ਿਸ਼ ਕਰੂੰਗੀ ਵੀ ਜੇ ਮੈਨੂੰ ਨੀਂਦ ਆ ਜਾਵੇ, ਪਰ ਮੈਨੂੰ ਨੀਂਦ ਬਿਲਕੁਲ ਵੀ ਨਹੀਂ ਆਈ ਹੈਗੀ, ਬਿਲਕੁਲ ਵੀ ਅੱਖ ਨਹੀਂ ਲੱਗੀ ਮੇਰੀ। ਮੈਂ ਕੋਸ਼ਿਸ਼ ਬਹੁਤ ਕੀਤੀ ਸੀਗੀ ਵੀ ਮੈਂ ਸੋ ਜਾ, ਸੋ ਜਾ, ਸੋ ਜਾ ਹੈ ਨਾ, ਪਰ ਫਿਰ ਬੱਚਿਆਂ ਦਾ ਟਾਈਮ ਹੋ ਗਿਆ ਸੀਗਾ ਆਉਣ ਦਾ, ਫਿਰ ਬੱਚੇ ਜਦ ਨੂੰ ਆ ਗਏ ਸੀਗੇ, ਪਰ ਮੇਰੀ ਅੱਖ ਤਾਂ ਇੱਕ ਮਿੰਟ ਵੀ ਨਹੀਂ ਸੀ ਲੱਗੀ। ਮੈਨੂੰ ਇਹ ਸੀਗਾ ਵੀ ਚਲੋ ਕੀ ਪਤਾ ਰੈਸਟ ਜਿਹੀ ਮਿਲ ਜਾਵੇ, ਕਿਉਂਕਿ ਮੈਨੂੰ ਲੱਗ ਤਾਂ ਰਿਹਾ ਸੀਗਾ ਮੈਨੂੰ Typhoid ਆ, ਪਰ ਮੈਂ ਫਿਰ ਵੀ ਚਲੋ ਇੰਨਾ ਧਿਆਨ ਨਹੀਂ ਦਿੱਤਾ। ਮੈਂ ਕਿਹਾ ਕੀ ਪਤਾ ਵੀ ਮੌਸਮ ਬਦਲਦਾ ਤਾਂ ਕਰਕੇ ਸਰੀਰ 'ਚ ਦਰਦ ਆ ਇੰਨਾ ਜ਼ਿਆਦਾ। ਅਤੇ ਇੱਥੇ ਜੀ ਮੇਰੇ ਕੱਪੜੇ ਸਾਰੇ ਵਾਸ਼ ਹੋ ਗਏ ਸੀਗੇ। ਮੈਂ ਸਟੈਂਡ ਵਗੈਰਾ ਨਹੀਂ ਸੀ ਕੱਢਿਆ ਬਾਹਰ। ਇੱਥੇ ਮਿੱਠੂ ਹੋਣੀ ਵੀ ਨਵਾ ਲਏ ਸੀਗੇ। ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਧੁੱਪ ਲਵਾਉਣੀ ਸੀਗੀ। ਨਵਾ ਕੇ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਟਾਈਮ ਧੁੱਪ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਅਤੇ ਬਾਕੀ ਜਿਹੜੇ ਮੇਰੇ ਚੈਨਲ 'ਤੇ ਨਿਊ ਆਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਤੇ ਜਦੋਂ ਮੇਰਾ ਮਾੜਾ ਜਿਹਾ ਲੱਗਦਾ ਵੀ ਹਾਂ ਮੈਂ ਵਲੋਗ ਪ੍ਰੋਪਰ ਟਾਈਮ 'ਤੇ ਪਾਉਂਗੀ, ਇੱਕਣ ਕੋਈ ਨਾ ਕੋਈ ਅੜਚਣ ਆ ਜਾਂਦੀ ਆ। ਹੁਣ ਮੇਰਾ ਸਰੀਰ ਹਲੇ ਸਹੀ ਨਹੀਂ ਹੈਗਾ, ਤਾਂ ਕਰਕੇ ਮੈਂ ਨਹੀਂ ਹਲੇ ਵਲੋਗ ਸਹੀ ਤਰੀਕੇ ਨਾਲ ਪਾ ਰਹੀ ਹੈਗੀ। ਅਤੇ ਜੇ ਮੇਰੇ ਕੋਲ ਵਲੋਗ ਹਜੇ ਬਣੇ ਵੀ ਨਾ ਚੱਜ ਨਾਲ, ਪਲੀਜ਼ ਤੁਸੀਂ ਚੈਨਲ ਨੂੰ ਅਨਸਬਸਕ੍ਰਾਈਬ ਨਾ ਕਰਿਓ, ਪਲੀਜ਼ ਬਣੇ ਰਹੋ ਮੇਰੇ ਵਲੋਗਾਂ ਦੇ ਨਾਲ। ਠੀਕ ਹੋ ਕੇ ਮੈਂ ਵਧੀਆ ਵਧੀਆ ਵਲੋਗ ਬਣਾਉਂਗੀ ਜ਼ਰੂਰ। ਅਤੇ ਜਿੰਨਾ ਕੁ ਹੋ ਸਕਿਆ, ਜੇ ਬੱਚਿਆਂ ਨੇ ਮਾੜਾ ਮੋਟਾ ਮੇਰਾ ਸ਼ੂਟ ਕਰੀ ਗਏ ਨਾਲ ਦੀ ਨਾਲ, ਉਹ ਮੈਂ ਤੁਹਾਨੂੰ ਵੀਡੀਓ ਪਾਇਆ ਕਰੂੰਗੀ। ਇੱਥੇ ਮੈਂ ਸਟੈਂਡ ਨਹੀਂ ਸੀ ਕੱਢਿਆ, ਫਿਰ ਮੈਂ ਕਿਹਾ ਚਲੋ ਵੀ ਕੱਪੜੇ ਨਾ, ਧੁੱਪ ਬਹੁਤ ਤੇਜ਼ ਸੀਗੀ, ਮੈਂ ਕਿਹਾ ਚਲੋ ਵੀ ਸਾਰੀ ਦਿਹਾੜੀ ਦੇ ਵਿੱਚ ਵਧੀਆ ਸੁੱਕ ਜਾਣੇ ਆ, ਹੁਣ ਤਾਂ ਤੁਹਾਨੂੰ ਪਤਾ ਗਰਮੀ ਆ ਗਈ। ਮੈਂ ਫਿਰ ਕੱਪੜੇ ਉੱਪਰ ਤੇ ਉੱਪਰੇ ਪਾ ਤੇ ਸੀਗੇ। ਮੈਂ ਕਿਹਾ ਵੀ ਚਲੋ ਉੱਪਰ ਤੇ ਉੱਪਰੇ ਪਾ ਦਿੰਦੀ ਹਾਂ, ਤਾਂ ਕਰਕੇ ਮੈਂ ਕੱਪੜੇ ਇਹਨਾਂ ਦੇ ਉੱਪਰ ਤੇ ਉੱਪਰੇ ਪਾ ਲਏ ਸੀ। ਅਤੇ ਅਸੀਂ ਫਿਰ ਰਾਤ ਨੂੰ ਗਏ ਸੀਗੇ ਮੈਡੀਸਨ ਲੈਣ, ਮਤਲਬ ਕਿ 7 ਵਜੇ ਗਏ ਹਾਂ ਅਸੀਂ, 7, 7:15 ਵਜੇ, ਅਤੇ 9:30 ਵਜੇ ਵਾਪਸ ਆਏ ਹਾਂ, ਕਿਉਂਕਿ ਟੈਸਟ ਵਗੈਰਾ ਫਿਰ ਰਿਪੋਰਟ ਮਿਲੇ ਤੋਂ ਬਾਅਦ ਦਵਾਈ ਦੇਣੀ ਸੀ ਉਹਨਾਂ ਨੇ। ਅਤੇ 9, 9:30 ਵਜੇ ਘਰ ਵੜੇ ਹਾਂ। ਸਹਿਜ ਹੋਣੀ ਵਿਚਾਰੇ ਘਰੇ ਸੀਗੇ। ਦੱਸੋ ਕਿਹੋ ਜਿਹਾ ਰਿਹਾ ਅੱਜ ਦਿਨ?
ਬਹੁਤ ਵਧੀਆ ਦਿਨ ਰਿਹਾ ਮੇਰਾ।
ਅਭੀ, ਤੇਰਾ ਕਿਹੋ ਜਿਹਾ ਰਿਹਾ ਨਿਊ ਕਲਾਸ ਦੇ ਵਿੱਚ? ਡੰਡਾ ਪਰੇਡ ਹੋਈ?
ਬੱਚਿਆਂ ਲਈ ਬਣਾਤਾ ਜੀ ਬਨਾਨਾ ਸ਼ੇਕ, ਸ਼ੀਕ ਮੈਂ ਬਨਾਨਾ ਸ਼ੇਕ।
ਟੇਸਟੀ।
ਆ ਜਾਓ ਜੀ, ਬਸ ਹੁਣ ਗਰਮੀਆਂ 'ਚ ਇਹੀ ਹੈ, ਚਾਹ ਘੱਟ ਪੀਂਦੇ ਨੇ, ਚਾਹ ਵਗੈਰਾ ਦੁੱਧ ਵਗੈਰਾ ਘੱਟ ਪੀਂਦੇ ਨੇ। ਫਿਰ ਆ ਜਾ ਵੀ ਲੈ ਫੜ, ਆ ਜਾਓ ਜੀ, ਤੁਸੀਂ ਵੀ ਪੀ ਲਓ।
ਯੰਮੀ ਆ, ਬਹੁਤ ਸਵਾਦ ਆ ਮੰਮਾ।
ਦੇਖ ਤਾਂ ਮਿੱਠਾ ਠੀਕ ਆ, ਠੰਡਾ ਠੰਡਾ ਕਹੀ ਜਾਂਦਾ, ਬਰਫ਼ ਪਾਉਣੀ ਬਰਫ਼ ਪਾਉਣੀ। ਦੇਖ ਗਰਮ ਆ? ਠੰਡਾ ਪਿਆ ਹਜੇ ਥੋੜ੍ਹੀ, ਇੰਨਾ ਮੌਸਮ ਹੋਇਆ ਵੀ ਬਰਫ਼ ਪੈਣੀ ਆ ਵਿੱਚ। ਪੀ ਲਾ। ਹੋਰ ਲੈਣਾ ਸਰ? ਸਹਿ ਦਾ ਭਰ ਗਿਆ ਢਿੱਡ ਨਾ। ਹੋਰ ਲੈਣਾ? ਕਮਾਲ ਹੋ ਗਈ, ਅੱਜ ਕਿੱਧਰੋਂ ਦਿਨ ਚੜ੍ਹ ਗਿਆ, ਨਹੀਂ ਤਾਂ ਅਭੀ ਜੋਤ ਸਹਿ ਦਾ ਤਾਂ ਬਨਾਨਾ ਸ਼ੇਕ ਵੀ ਅੜਦਾ ਹੁੰਦਾ।
ਮੈਂਗੋ ਸ਼ੇਕ ਮੈਂ ਦੋ ਦੋ ਵਾਰ ਪੀ ਲੈਂਦੀ ਹਾਂ, ਬਨਾਨਾ ਪਹਿਲਾਂ ਅੜਨ ਲੱਗ ਗਿਆ ਸੀ।
ਉਹੀ ਤਾਂ ਗੱਲ ਕਰਦੇ, ਬਨਾਨਾ ਲੈਣਾ? ਅਭੀ ਲੈਣਾ ਹੋਰ?
ਮਾੜਾ ਜਿਹਾ ਪਾਇਓ।
ਆ ਗਲਾਸ ਰੱਖਦੀ ਉਰੇ, ਇਹਦੇ 'ਚ ਪੀ ਲੈਣਾ ਮੈਂ ਸਾਜ, ਮੈਂ ਥੋੜ੍ਹਾ ਜਿਹਾ ਹੀ ਪੀਣਾ, ਮੈਂ ਜ਼ਿਆਦਾ ਨਹੀਂ ਪੀਆ ਕਰਨਾ ਹੁਣ, ਕਿਉਂਕਿ ਇਹ ਵੀ ਖਰਾਬ ਕਰਦਾ।
ਹੂੰ।
ਮੈਨੂੰ ਕਰਦਾ, ਮਤਲਬ ਮੈਂ ਮੋਟੀ ਹੋ ਜਾਂਦੀ ਹਾਂ ਪੀ ਕੇ, ਪਹਿਲਾਂ ਹੀ ਐਡੀ ਹੋਈ ਪਈ ਹਾਂ, ਤਾਂ ਹੀ ਤਾਂ ਉੱਠਣ ਨੂੰ ਦਿਲ ਨਹੀਂ ਕਰਦਾ। ਮੋਟਾਪਾ, ਕੱਪੜਾ ਕੋਈ ਨਹੀਂ ਆ ਰਿਹਾ, ਸਾਰੇ ਕੱਪੜੇ ਟਾਈਟ ਹੋ ਗਏ। ਬਸ ਇੱਕ ਮਿੰਟ ਰੱਖ, ਮੈਂ ਮਾੜਾ ਜਿਹਾ ਇਹਦੇ 'ਚ ਪਾ ਲਵਾਂ। ਪੀਣਾ ਹੋਰ ਪੀ ਲਾ ਥੋੜ੍ਹਾ ਜਿਹਾ।
ਮੰਮਾ ਸੋਈਏ?
ਨਹੀਂ ਸੋਣਾ।
ਸੋਈਏ?
ਨਹੀਂ ਸੋਣਾ।
ਪਹਿਲਾਂ ਖਾ ਲਓ।
ਨਹੀਂ ਸੋਣਾ।
ਤੁਸੀਂ ਆਇਆ ਕਰਨਾ 2:45 ਵਜੇ ਆਇਆ ਮੈਨੂੰ ਲੱਗਦਾ ਹਨਾ?
ਹਾਂਜੀ।
ਤਿੰਨ
ਪੂਰੇ 3 ਵਜੇ ਆਇਆ।
ਪਿਆ ਇਹ। ਚਲੋ ਜੀ, ਅਸੀਂ ਤੁਹਾਨੂੰ ਮਿਲਦੇ ਹਾਂ ਫੇਰ।
ਗਾਇਜ਼ ਆ ਦੇਖੋ, ਮੰਮਾ ਹੋਏ ਹੋਏ ਆ ਬਿਮਾਰ ਤੇ ਪਾਪਾ ਹੁਣ ਦਵਾ ਕੇ ਲੈ ਕੇ ਆਉਣਗੇ ਮੰਮਾ ਨੂੰ ਦਵਾਈ। ਬਸ ਹੁਣ ਪਾਪਾ ਆ ਜਾਣ, ਫਿਰ ਦਵਾਈ ਲੈਣ ਜਾਣਗੇ। ਮੰਮਾ ਦੀ ਕਾਫੀ ਤਬੀਅਤ ਖਰਾਬ ਹੋਈ ਹੋਈ ਹੈ, ਬਿਲਕੁਲ ਠੀਕ ਨਹੀਂ ਹੈਗੇ। ਮੰਮਾ ਲੈ ਕੇ ਆ ਗਈ ਦਵਾਈ। ਕਿਵੇਂ ਦਾ ਲੱਗ ਰਿਹਾ? ਹੈਲੋ।
ਥੋੜ੍ਹਾ ਜਿਹਾ ਬੁਖਾਰ ਉਤਰ ਗਿਆ, ਹੱਡ ਪੈਰ 'ਚ ਥੋੜ੍ਹੇ ਹਾਲੇ ਤਾਂ ਦਰਦ ਹੈਗਾ।
ਪਾਪਾ ਬਾਹਰੋਂ ਰੋਟੀ ਲਿਆਏ ਸੀਗੇ, ਅਸੀਂ ਖਾ ਲਈ। ਔਰ
Typhoid ਤੇ ਯੂਰਿਨ ਇਨਫੈਕਸ਼ਨ ਹੋਈ ਹੋਈ ਆ। Typhoid ਤਾਂ ਮੈਨੂੰ ਹੁੰਦਾ ਹੀ ਹੁੰਦਾ, 6 ਕੁ ਮਹੀਨਿਆਂ ਬਾਅਦ ਮੈਨੂੰ ਹੋ ਜਾਂਦਾ, ਹਰ ਸਾਲ ਹੀ ਹੋ ਜਾਂਦਾ।
ਅੱਜ ਫੀਵਰ ਜ਼ਿਆਦਾ ਹੋ ਗਿਆ ਸੀਗਾ, ਦਰਦ ਬਹੁਤ ਸੀਗਾ ਬੋਡੀ ਦੇ ਵਿੱਚ। ਅਤੇ ਇੱਕ ਇਹ ਪਹਿਲਾਂ ਵੀ ਲਿਆਂਦੀ ਹੋਈ ਸੀ ਅਸੀਂ ਹੀਟ ਵਾਲੀ, ਇਹ ਨਾ ਸਰ੍ਹਾਣਾ ਹੀਟ ਵਾਲਾ ਪਹਿਲਾਂ ਲਿਆਂਦਾ ਸੀ, ਖਰਾਬ ਹੋ ਗਿਆ ਸੀਗਾ। ਇਹ ਨਾ ਹੁਣ ਡਾਕਟਰ ਦੇ ਮੇਰੇ ਸਰਵਾਈਕਲ ਦਾ ਦਰਦ ਬਹੁਤ ਉੱਠਿਆ ਹੋਇਆ ਨਾਲ, ਤਾਂ ਫਿਰ ਉਹਨਾਂ ਨੇ ਇੱਕ ਮੈਡੀਸਨ ਦਿੱਤਾ ਓਇਲ ਜਿਹਾ, ਉਹ ਲਾ ਕੇ ਹੀਟ ਦੇਣੀ ਆ। ਅਤੇ ਹੱਡਾਂ 'ਚ, ਹੱਡ ਪੈਰਾਂ 'ਚ ਦਰਦ ਬਹੁਤ ਜ਼ਿਆਦਾ ਸੀ ਅੱਜ ਦਿਨ ਦੇ ਵਿੱਚ ਤਾਂ। ਸਵੇਰੇ ਸਵੇਰੇ ਕੰਮ ਕਰੇ ਤੋਂ ਬਾਅਦ ਬਹੁਤ ਤਕਲੀਫ ਹੋਣ ਲੱਗ ਗਈ ਸੀ। ਅਤੇ ਬਾਕੀ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ।
ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, ਬਾਏ ਬਾਏ, ਟੇਕ ਕੇਅਰ। ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਤੇ ਗੁੱਡ ਨਾਈਟ, ਬਾਏ ਕਰੋ, ਬਾਏ ਬਾਏ ਤੁਸੀਂ ਵੀ।